ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪਸ਼ੂ ਮੰਡੀ ਜਗਰਾਉਂ। ਦੋਸਤੋ, ਡਿਸਟ੍ਰਿਕਟ ਲੁਧਿਆਣਾ ਪੈ ਜਾਂਦਾ। ਦੋਸਤੋ, ਇਹ ਪਸ਼ੂ ਮੰਡੀ ਹਰ ਮਹੀਨੇ ਦੀ 23 ਤਰੀਕ ਨੂੰ ਲੱਗਦੀ ਹੈ। ਦੋਸਤੋ, ਚੰਗੀ ਮੰਡੀ ਭਰਦੀ ਹੈ, ਚੰਗਾ ਪਸ਼ੂ ਪਹੁੰਚਦਾ। ਦੋਸਤੋ, ਅੱਜ ਦੀ ਵੀਡੀਓ 'ਚ ਚੰਗੀਆਂ ਜਰਸੀਆਂ ਕਵਰ ਕਰਕੇ ਦਿਖਾਊਂਗਾ। ਜਿਹੜੀ ਦੋਸਤੋ ਇੱਕ ਨੰਬਰ ਤੇ ਸਕਰੀਨ ਤੇ ਜਰਸੀ ਵੇਖ ਰਹੇ ਆ, ਗੱਭਣ ਆ। ਇਨਫੋਰਮੇਸ਼ਨ ਸਾਰੀ ਵੀਰ ਤੋਂ ਲੈ ਲੈਂਦੇ ਆ। ਕਿੰਨਵਾਂ ਸੂਆ ਸੂਣ ਵਾਲੀ ਆ, ਕਿੰਨਾ ਦੁੱਧ ਪਿਆ ਜੂ, ਕੀ ਰੇਟ ਆ, ਕੀ ਗੱਲਬਾਤ ਆ। ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਬਾਈ ਪਿੰਡ ਆਪਣਾ ਮੁਬਾਰਕਪੁਰ ਚੁੰਗਾ ਮਲੇਰਕੋਟਲੇ ਕੋਲ।
ਠੀਕ ਆ ਜੀ। ਕਿੰਨੇ ਨਗ ਲਿਆਂਦੇ ਮੰਡੀ 'ਚ?
ਨਗ ਬਾਈ ਆਪਣੇ ਕੋਲੇ 5 ਨੇ ਜੀ।
ਜਿਹੜੀ ਇੱਕ ਨੰਬਰ ਤੇ ਵੀਰੇ ਜਰਸੀ ਖੜੀ, ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਗੱਭਣ ਆ ਹਜੇ?
ਗੱਭਣ ਆ ਗਈ ਬਾਈ, ਸੂਪੂਗੀ ਸ਼ਾਮ ਨੂੰ, ਰਾਤ ਰੂਤ ਨੂੰ ਸੂਪੂਗੀ।
ਅੱਜ ਭਲਕੇ ਸੂਪੂਗੀ।
ਹਾਂਜੀ।
ਕਿੰਨੇ ਕੁ ਦੇ ਦਿਆਂਗੇ ਲਾਸਟ?
ਇਹ ਬਾਈ ਵੇਚਾਂਗੇ ਆਪਾਂ 1.15 ਦੀ ਹਾਂ ਨਾ, ਜੇ ਮੁੱਲ ਕਰਦੇ ਆ ਇਹਦਾ ਆਪਾਂ 1.35।
ਦੁੱਧ ਕਿੰਨਾ ਕੁ ਪਿਆ ਜੂ ਬਾਈ?
ਦੁੱਧ ਬਾਈ ਪਲੂਨ ਦਾ 25 ਕਿਲੋ ਚਵਾਇਆ ਹੋਇਆ, 28 ਕਿਲੋ, 28 ਤੋਂ 30 ਕਿਲੋ ਦੁੱਧ ਬੜੇ ਆਰਾਮ ਨਾਲ ਚਵਾ ਲਓ।
ਮਾੜੀ ਤੋਰ ਕੇ ਥਣ ਹਵਾਨਾ ਦਿਖਾ ਦਈਏ। ਦੋਸਤੋ, ਦੂਜਾ ਸੂਆ ਬਾਈ ਕਹਿੰਦਾ ਸੂਣ ਵਾਲੀ ਆ ਡੇਟ ਮੁਤਾਬਕ। ਅੱਜ ਭਲਕੇ ਦੋਸਤੋ ਬਾਈ ਕਹਿੰਦਾ ਸੂਣ ਵਾਲੀ ਤਿਆਰ ਆ ਵੱਛੀ। ਹਵਾਨੇ ਵੱਲੋਂ ਦੋਸਤੋ HF ਗਾਈਆਂ ਨੂੰ ਫੇਲ ਕੀਤਾ ਹੋਇਆ ਕਰਮਾਂ ਵਾਲੀ ਨੇ। ਦੁੱਧ 28 ਕਿਲੋ ਬਾਈ ਕਹਿੰਦਾ ਖੁੱਲਾ ਪਿਆ ਜੂ। ਬਾਕੀ ਦੋਸਤੋ ਜੈਸ ਹਿਸਾਬ ਨਾਲ ਤਿਆਰੀ ਹੈ, ਦੁੱਧ ਇੰਨਾ ਕੁ ਤਾਂ ਬੜਾ ਆਰਾਮ ਨਾਲ ਪਿਆ ਜੂ। ਚਾਰ ਚੁਫੇਰੋਂ ਗੋਲ ਮਟੋਲ ਆ, ਪਿੱਠ ਪੁੜਾ ਬਹੁਤ ਸੋਹਣਾ ਚੌੜਾ, ਸਾਹੀਵਾਲ ਤੇ ਜਰਸੀ ਦੀ ਕ੍ਰਾਸ ਵੱਛੀ ਆ। ਥਣ ਦੋਸਤੋ ਹੱਥੀਂ ਚੁਆਈ ਵਾਲਾ ਲੱਗਿਆ ਹੋਇਆ, ਮੁੱਠੀ ਵਾਲਾ। ਮੋਬਾਈਲ ਨੰਬਰ ਬਾਈ ਦਾ ਮੈਂ ਤੁਹਾਨੂੰ ਲੈ ਦਿੰਦਾ, ਬਾਈ ਨਾਲ ਗੱਲਬਾਤ ਕਰਕੇ ਖਰੀਦਦਾਰੀ ਕਰ ਲਿਓ। ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਬਾਈ 8544825610।
ਦੁਬਾਰਾ ਫਿਰ ਜੀ।
8544825610 ਬਾਈ।
ਠੀਕ ਹੈ ਬਾਈ। ਲਓ ਵੀ ਮਿੱਤਰੋ, ਜਗਰਾਉਂ ਮੰਡੀ 'ਚ ਇੱਕ ਹੋਰ ਜਰਸੀ ਦਿਖਾਉਣਾ। ਬਾਈ ਫੁਲਕਾਰੀ ਪਾ ਕੇ ਲੈ ਕੇ ਆਇਆ, ਡਿਟੇਲ ਬਾਈ ਤੋਂ ਲੈ ਲੈਂਦੇ ਆ। ਕਿੰਨਵਾਂ ਸੂਆ, ਕੀ ਗੱਲਬਾਤ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਵੀਰੇ ਰਾਜੋ ਮਾਜਰਾ ਪਿੰਡ ਆਪਣਾ।
ਜ਼ਿਲ੍ਹਾ ਕਿਹੜਾ ਬਾਈ?
ਜ਼ਿਲ੍ਹਾ ਸੰਗਰੂਰ ਜੀ।
ਮੰਡੀ 'ਚ ਕਿੰਨੇ ਨਗ ਲਿਆਂਦੇ ਬਾਈ?
ਇੱਕ ਨਗ ਹੀ ਲੈ ਕੇ ਆਏ ਆਪਾਂ।
ਜਰਸੀ ਵੱਛੀ?
ਹਾਂ, ਜਰਸੀ ਵੱਛੀ।
ਕਿੰਨਵਾਂ ਸੂਆ ਬਾਈ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਸੂਈ ਹੈ ਬਾਈ?
ਸੂਈ ਹੋਈ ਆ ਜੀ, ਮਗਰ ਵੱਛੀ ਆ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਅੱਜ ਚੌਥਾ ਦਿਨ ਆ ਵੀਰੇ। ਰੇਟ 80,000 ਰੁਪਈਆ ਜੀ।
ਬੱਚਾ ਕੀ ਦੇ ਗਈ?
ਬੱਚੀ ਆ ਜੀ।
ਦੁੱਧ ਕਿੰਨਾ ਕੁ ਹੋਊਗਾ ਤਿਆਰ?
ਦੁੱਧ 17 ਕਿਲੋ ਬੌਲੀ ਆ ਇਸ ਟਾਈਮ।
ਕਿੰਨਾ ਪਿਆ ਜੂ?
ਪਿਆ ਜੂ ਵੀਰੇ 18-19 ਕਿਲੋ ਦਾ ਆਰਾਮ ਨਾਲ ਪਿਆ ਜੂ।
ਲਾਸਟ ਕਿੰਨੇ ਕੁ ਦੀ ਦੇ ਦਿਆਂਗੇ?
ਵੀਰੇ 70,000 ਦੀ ਵੱਛੀ ਦੇ ਦਿਓ।
ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ।
9779966287।
ਦੁਬਾਰਾ ਫਿਰ ਜੀ।
9779966287।
ਮਾੜਾ ਤੋਰ ਕੇ ਵਿਖਾ ਦਈਏ।
ਲਓ ਵੀ ਮਿੱਤਰੋ, ਦੂਜਾ ਸੂਆ ਬਾਈ ਕਹਿੰਦਾ ਸੂਈ ਆ ਜਰਸੀ। ਡੇਟ ਮੁਤਾਬਕ 3-4 ਦਿਨ ਹੋ ਗਏ ਸੂਈ ਨੂੰ। ਮਗਰ ਦੋਸਤੋ ਵੱਛੀ ਆ। ਬੋਲਾ ਬਾਈ ਕਹਿੰਦਾ ਇਸ ਟਾਈਮ 17 ਕਿਲੋ ਤਿਆਰ ਆ, ਦੁੱਧ 18-19 ਕਿਲੋ ਵੱਛੀ ਖੁੱਲਾ ਪਿਆ ਜੂ। ਬਾਕੀ ਹਵਾਨਾ ਬਹੁਤ ਸੋਹਣਾ, ਬੂਥੀ ਬਾਤੀ ਬਹੁਤ ਸੋਹਣੀ ਆ, ਛੋਟਾ ਕੰਨ ਆ, ਬੋਦੀ ਵਾਲੀ ਜਰਸੀ ਆ। ਥਣਾਂ ਦੇ ਸਾਈਜ਼ ਸੋਹਣੇ, ਹੱਥੀਂ ਚੁਆਈ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਨੰਬਰ ਦੋਸਤੋ ਬਾਈ ਦਾ ਮੈਂ ਲੈਤਾ, ਗੱਲਬਾਤ ਕਰਕੇ ਖਰੀਦਦਾਰੀ ਕਰ ਲਿਓ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ।